ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਬਦਲਦੇ ਮੌਸਮ ਦੇ ਵਿੱਚ ਪਹਿਲਾਂ ਭਾਈ ਸਰਦੀ ਆ ਕੇ ਗਈ ਆ ਤੇ ਹੁਣ ਆਪਣੀ ਗਰਮੀ ਸ਼ੁਰੂ ਹੋ ਗਈ, ਫੱਗਣ ਆ ਗਿਆ। ਇਹ ਬਦਲਦੇ ਮੌਸਮ ਦੇ ਵਿੱਚ ਪਸ਼ੂ ਨੂੰ ਪੇਟ ਸੰਬੰਧੀ ਕਾਫੀ ਦਿੱਕਤਾਂ ਆ ਜਾਂਦੀਆਂ ਹੈਗੀਆਂ। ਉਹਦੇ ਵਾਸਤੇ ਇੱਕ ਪੁਰਾਣੇ ਪਿਛੋਕੜ ਦਾ ਉਪਰਾਲਾ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਵੇਂ ਕਿ ਆਪਾਂ ਚਾਰ ਚੀਜ਼ਾਂ ਲਈਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਲਈਆਂ? 250 ਗ੍ਰਾਮ ਆਪਾਂ ਪਿਆਜ਼ ਲਿਆ ਔਰ 100 ਗ੍ਰਾਮ ਤੋਂ ਘੱਟ ਆਪਾਂ ਅਦਰਕ ਲੈਣਾ ਹੈਗਾ ਔਰ 100 ਗ੍ਰਾਮ ਤੋਂ ਵੱਧ ਨਹੀਂ ਜਮੈਣ ਪਾਉਣੀ ਗੀ ਤੇ 100 ਗ੍ਰਾਮ ਤੋਂ ਹੀ ਆਪਾਂ ਇਹ ਲਸਣ ਨਹੀਂ ਪਾਉਣੀ ਗੀ। ਇਹਨੂੰ ਆਪਾਂ ਕੀ ਕਰਨਾ ਹੈਗਾ, ਛੋਟਾ ਛੋਟਾ ਪਿਆਜ਼ ਨੂੰ ਕੱਟ ਕੇ ਔਰ ਲਸਣ ਨੂੰ ਇਸ ਤਰ੍ਹਾਂ ਹੀ ਕੁੱਟ ਲੈਣਾ, ਇਹਦਾ ਪਾਣੀ ਕੱਢ ਲੈਣਾ ਹੈਗਾ ਔਰ ਜਮੈਣ ਪਾ ਲੈਣੀ ਹੈਗੀ, ਜਮੈਣ ਪਾ ਲੈਣੀ ਆ, ਅਦਰਕ ਪਾ ਲੈਣਾ ਹੈਗਾ। ਇਹਨੂੰ ਪੂਰਾ ਕੂੰਡੇ ਦੇ ਵਿੱਚ ਕੁੱਟ ਕੇ ਔਰ ਵਧੀਆ ਇਹਦਾ ਜਾਂ ਜੂਸਰ ਦੇ ਵਿੱਚ ਦੀ ਆਪਾਂ ਇਹਨੂੰ ਕੱਢ ਕੇ ਜਾਰ ਦੇ ਵਿੱਚ ਦੀ ਇਹਦਾ ਆਪਾਂ ਕੀ ਕਰਨਾ ਹੈਗਾ, ਇਹਦਾ ਪਾਣੀ ਲਿਕੁਇਡ ਤਿਆਰ ਕਰ ਲੈਣਾ ਹੈਗਾ। ਜਿਵੇਂ ਆਪਾਂ ਲਿਕੁਇਡ ਤਿਆਰ ਕਰ ਲਿਆ ਗਾ ਇਹ ਸਾਰੇ ਸਮਾਨ ਦਾ, ਜਿਹੜੇ ਪਸ਼ੂ ਨੂੰ ਪੇਟ ਪ੍ਰਤੀ ਅਗਾਲਾ ਘੱਟ ਕਰਦਾ ਹੈ, ਪਸ਼ੂ ਨੀਰਾ ਘੱਟ ਖਾਂਦਾ ਹੈਗਾ, ਜਾਂ ਉਹਨੂੰ ਐਂ ਲੱਗਦਾ ਉੱਠਦਾ ਬੈਠਦਾ ਹੈਗਾ, ਥਕਾਵਟ ਜਿਹੀ ਮਹਿਸੂਸ ਕਰਦਾ ਹੈਗਾ ਪਸ਼ੂ, ਇਹਦੇ ਨਾਲ ਪੇਟ ਸੰਬੰਧੀ ਕਈ ਚੀਜ਼ਾਂ ਹੁੰਦੀਆਂ। ਜਾਂ ਪਸ਼ੂ ਕਈ ਵਾਰੀ ਕੀ ਹੁੰਦਾ ਹੈਗਾ, ਗਾਲਾ ਘੱਟ ਕਰਦਾ, ਲੱਤਾਂ ਕੱਢ ਕੇ ਨਾ ਤੇ ਫਰੇਮਾਂ ਦਾ ਵਾਂਗੂ ਪਸ਼ੂ ਬੈਠਾ ਰਹਿੰਦਾ ਹੈਗਾ ਜਦੋਂ ਆਪਾਂ ਬੰਨ੍ਹਦੇ ਹਾਂ। ਇਹਨੂੰ ਕੀ ਕਰਨਾ ਹੈਗਾ, ਇਹ ਸਾਰੇ ਸਮਾਨ ਦੀਆਂ ਚਾਰੇ ਚੀਜ਼ਾਂ ਦੀਆਂ ਆਪਾਂ 250 ਗ੍ਰਾਮ ਲੈ ਕੇ ਤੇ ਦੂਜੀਆਂ 100-100 ਗ੍ਰਾਮ ਲੈ ਕੇ ਤੇ ਇਹਦੀਆਂ ਆਪਾਂ ਕੀ ਕਰਨਾ ਭਾਈ, ਜਦੋਂ ਇਹਨੂੰ ਪਾਣੀ ਪਾ ਕੇ ਨਾ ਬਿਲਕੁਲ ਲਿਕੁਇਡ ਬਣ ਜਾਊਗਾ, ਇਹਦੀਆਂ ਖੁਰਾਕਾਂ ਦੋ ਬਣਾ ਲਓ, ਇੱਕ ਆਪਾਂ ਸੁਬਾਹ ਦੇ ਦਿਓ ਤੇ ਇੱਕ ਆਪਾਂ ਇਹਨੂੰ ਸ਼ਾਮ ਦੇ ਦਿਓ। ਜਿੰਨਾ ਵੀ ਅੰਦਰ ਮੈਲ ਖੈਲ ਗੰਦ ਮੰਦ ਜੋ ਗੈਸ ਬਣੀ ਹੋਊਗੀ, ਪਸ਼ੂ ਨੂੰ ਤੰਗ ਕਰਨ ਵਾਲੀ ਚੀਜ਼ ਜੋ ਵੀ ਹੋਊਗੀ, ਇਹਨੇ ਭਾਈ ਸਾਰੀ ਗੋਹੇ ਦੇ ਰਸਤੇ ਪਸ਼ੂ ਨੂੰ ਪੇਟ ਪ੍ਰਤੀ ਬਿਲਕੁਲ ਓਕੇ ਦੀ ਰਿਪੋਰਟ ਕਰ ਦੇਣੀ ਹੈਗੀ ਇਹਦੀ। ਕਿਉਂ ਇਹ ਦੇਸੀ ਜੜੀਆਂ ਬੂਟੀਆਂ, ਜਿਵੇਂ ਹੁਣ ਆਹ ਜਮੈਣ ਲਾ ਲਓ, ਜਮੈਣ ਨੇ ਜਿੰਨੀ ਗੈਸ ਬਣੀ ਹੈਗੀ ਜਾਂ ਕੋਈ ਬਾਈ ਬਾਦੀ ਆ ਉਹਨੇ ਉਹ ਕਰ ਦੇਣਾ ਹੈਗਾ। ਅਦਰਕ ਨੇ ਪੂਰਾ ਆਪਦਾ ਆਪਦਾ ਉਹ ਦੇਣਾ, ਲਸਣ ਨੇ ਫੇਰ ਆਪਦਾ, ਇਹ ਤਾਂ ਖਜ਼ਾਨਾ ਹੀ, ਲਸਣ ਤਾਂ ਬਹੁਤ ਵੱਡੀ ਖਜ਼ਾਨਾ ਹੈਗਾ, ਜਿਸ ਤਰ੍ਹਾਂ ਦਾ ਕਰਕੇ ਇਹਨੇ ਤਾਂ ਕੋਈ ਚੀਜ਼ ਨੂੰ, ਇਹ ਤਾਂ ਭਾਈ ਗੈਸ ਜਿੰਨੀ ਬਣਦੀ ਹੋਵੇ ਨਾ ਬੰਦੇ ਦੇ, ਇੱਕ ਗੰਢੀ ਚਬਾ ਚਬਾ ਕੇ ਖਾ ਲਓ ਤੇ ਬਿਲਕੁਲ ਖਤਮ ਕਰ ਦੂਗੀ। ਇਹ ਸਾਰੀਆਂ ਚੀਜ਼ਾਂ ਗੈਸ ਪ੍ਰਤੀ ਬਹੁਤ ਵਧੀਆ ਹੈਗੀਆਂ। ਪੇਟ ਦੀਆਂ ਜਿੰਨੀਆਂ ਵੀ ਬਿਮਾਰੀਆਂ ਇਹਨੂੰ ਲੱਗੀਆਂ ਹੋਣਗੀਆਂ ਪਸ਼ੂ ਨੂੰ, ਬਿਲਕੁਲ ਓਕੇ ਦੀ ਰਿਪੋਰਟ ਕਰ ਦੇਣਗੀਆਂ ਇਹ। ਇਹਨੂੰ ਤੁਸੀਂ ਦਿਓ ਦੋ ਖੁਰਾਕਾਂ, ਬਦਲਦੇ ਮੌਸਮ ਦੇ ਵਿੱਚ ਤਾਂ ਜ਼ਰੂਰੀ ਆ। ਅਗਰ ਤੁਹਾਨੂੰ ਪਸ਼ੂ ਠੀਕ ਲੱਗਦਾ ਹੈਗਾ ਵੀ ਸਾਡੀਆਂ ਅਸੀਂ ਆਪਾਂ ਦੋ ਖੁਰਾਕਾਂ ਦਿੱਤੀਆਂ ਤੇ ਦੋ ਖੁਰਾਕਾਂ ਹੀ ਇਹਦੀਆਂ ਆਪਾਂ ਫੇਰ ਬਣਾ ਲਓ। ਇਹ ਆਪਣਾ ਸਮਾਨ ਭਾਈ ਸਾਰਾ ਘਰੇ ਪਿਆ।
ਕਿਤੋਂ ਆਪਾਂ ਲਿਆਉਣ ਦੀ ਲੋੜ ਨਹੀਂ। ਅਗਰ ਵੀਰ ਭਰਾ ਇੱਕ ਜ਼ਰੂਰ ਬੇਨਤੀ ਕਰਨ ਵੀ ਨਾਲ ਦੇ ਨਾਲ ਇਸਤੇਮਾਲ ਨਾ ਕਰੋ, ਉਹਦੇ ਨਾਲ ਕਈ ਵਾਰੀ ਕੀ ਹੁੰਦਾ, ਪਸ਼ੂ ਨੂੰ ਆਥੂ ਆ ਜਾਂਦਾ ਹੈਗਾ, ਫੇਫੜਿਆਂ ਦੇ ਵਿੱਚ ਪਾਣੀ ਚੱਲ ਜਾਂਦਾ। ਅਗਰ ਤੁਸੀਂ ਦੇਣਾ ਜਾਂ ਜਿਵੇਂ ਆਪਣੀ ਜੈਲ ਵਾਲੀ ਬੋਤਲ ਆਉਂਦੀ ਆ, ਉਹਦੇ ਵਿੱਚ ਪਾ ਲਓ ਜਾਂ ਪਲਾਸਟਿਕ ਦੀ ਬੋਤਲ 'ਚ ਪਾ ਲਓ, ਇਸ ਤਰ੍ਹਾਂ ਦਾ ਕਰਕੇ ਨਾ ਇਹਨੂੰ ਜ਼ਰੂਰ ਪਸ਼ੂ ਨੂੰ ਤੁਸੀਂ ਦਿਓ। ਅਗਰ ਤੁਹਾਡਾ ਛੋਟਾ ਪਸ਼ੂ ਆਗਾ, ਵੱਡੇ ਪਸ਼ੂ ਨੂੰ ਤਾਂ ਆਪਾਂ ਇਹ ਦੋ ਖੁਰਾਕਾਂ ਇੰਨੇ ਸਮਾਨ ਦੀਆਂ ਦੇ ਸਕਦੇ ਹਾਂ, ਛੋਟਾ ਹੈ ਤਾਂ ਉਹਨੂੰ 50 ਗ੍ਰਾਮ ਤੜਕੇ ਦੇ ਦਿਓ ਤੇ 50 ਗ੍ਰਾਮ ਆਥਣੇ ਦੇ ਦਿਓ। ਅਗਰ ਤੁਹਾਨੂੰ ਇਸ ਤਰ੍ਹਾਂ ਦੀ ਉਹ ਪਸ਼ੂ ਨੂੰ, ਛੋਟੇ ਬੱਚੇ ਨੂੰ ਸ਼ਿਕਾਇਤ ਲੱਗਦੀ ਆ, ਤਾਂ ਉਹਦੀ ਰੇਸ਼ੋ ਘਟਾ ਕੇ ਤੁਸੀਂ ਜ਼ਰੂਰ ਦੇ ਦਿਓ, ਗਾਲਾ ਬਹੁਤ ਵਧੀਆ ਕਰੂਗਾ। ਜੇ ਤੁਹਾਡਾ ਦੁੱਧ ਘਟਿਆ ਵਾ ਪਸ਼ੂ ਦਾ, ਅਗਰ ਤੁਸੀਂ ਦੁੱਧ ਵਾਲੇ ਪਸ਼ੂ ਨੂੰ, ਤੰਦਰੁਸਤ ਪਸ਼ੂ ਨੂੰ ਤੁਸੀਂ ਇਹ ਖੁਰਾਕ ਚਾਰ ਖੁਰਾਕਾਂ ਬਣਾ ਕੇ 2 ਦਿਨ ਤੁਸੀਂ ਜ਼ਰੂਰ ਦੇ ਦਿਓ। ਅਗਰ ਤੁਹਾਨੂੰ ਪੰਜਵੇਂ ਡੰਗ ਦੁੱਧ ਦਾ ਨਾ ਫਰਕ ਪਿਆ ਤਾਂ ਤੁਸੀਂ ਆਪ ਹੀ ਮੰਨ ਜਾਓਗੇ ਵੀ ਵਾਕਿਆ ਇਹ ਚੀਜ਼ ਨੇ, ਪੁਰਾਣੀਆਂ ਜੜੀਆਂ ਬੂਟੀਆਂ ਨੇ ਸਾਡੇ ਨੇ ਕੰਮ ਕਰਿਆ, ਤੇ ਤਾਂ ਕਰਕੇ ਆਪਾਂ ਇਸ ਨੂੰ ਬਣਾਈਏ। ਇਹ ਚੀਜ਼ਾਂ ਨੂੰ ਭਾਈ ਲਿਖ ਕੇ ਰੱਖ ਲਿਆ ਕਰੋ। ਹੁਣ ਇਹ ਚੀਜ਼ਾਂ ਅਲੋਪ ਹੋ ਰਹੀਆਂ ਹੈਗੀਆਂ, ਊਂ ਤਾਂ ਨੈੱਟਵਰਕ ਨੇ ਬਹੁਤ ਆਪਾਂ ਨੂੰ ਨੇੜੇ ਲਿਆਤਾ, ਤਾਂ ਫਿਰ ਵੀ ਇਹੋ ਜਿਹੀਆਂ ਚੀਜ਼ਾਂ ਨੋਟ ਕਰਕੇ ਆਪਦੀਆਂ ਕਾਪੀ ਦੇ ਉੱਤੇ ਤਾਂ ਜ਼ਰੂਰ ਪਸ਼ੂਆਂ ਨੂੰ ਦਿਓ, ਪਸ਼ੂਆਂ ਦਾ ਦੁੱਧ ਵਧਾਓ। ਔਰ ਨਾਲ ਦੀ ਨਾਲ ਆਪਣੇ ਪੇਟ ਸੰਬੰਧੀ ਜਿੰਨੀਆਂ ਵੀ ਬਿਮਾਰੀਆਂ, ਇਹ ਆਪਾਂ ਇਹਦਾ ਘਰੇ ਬੈਠੇ ਹੀ, ਘਰੇ ਹੀ ਇਲਾਜ ਕਰ ਸਕਦੇ ਆਂਗੇ। ਅੱਜ ਵੀਡੀਓ ਬਣਾਉਣ ਤੇ ਇਸ ਦਾ ਆਪਾਂ ਚਾਰੇ ਚੀਜ਼ਾਂ ਲਈਆਂ ਭਾਈ। ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।